ਸਿਰਫ ਮੈਂ ਤੁਹਾਨੂੰ ਇਸ ਸਟੇਜ ਤੋਂ ਇੱਕੋ ਹੀ ਬੇਨਤੀ ਕਰਨੀ ਹੈ ਕਿ ਜਿਸ ਥਾਂ ਤੇ ਆਪਾਂ ਬੈਠੇ ਹਾਂ, ਜਿੱਥੇ ਆਪਾਂ ਆਪਣੇ ਪੰਜਾਬ ਪ੍ਰਤੀ, ਆਪਣੇ ਭਾਰਤ ਪ੍ਰਤੀ ਪ੍ਰਤੀ ਸੰਘਰਸ਼ ਲੜ ਕੇ ਹੱਕਾਂ ਦੀ ਆਵਾਜ਼ ਨੂੰ ਬੁਲੰਦ ਕਰ ਰਹੇ ਹਾਂ, ਉੱਥੇ ਨਾਲ ਦੀ ਨਾਲ ਅਸੀਂ ਉਹਨਾਂ ਗੱਲਾਂ ਨੂੰ ਗੰਭੀਰਤਾ ਦੇ ਨਾਲ ਵਿਚਾਰਦੇ ਹਾਂ, ਸਟੇਜ ਤੋਂ ਲੈਕਚਰ ਦੇ ਰੂਪ 'ਚ ਲੈ ਕੇ ਆਉਂਦੇ ਹਾਂ ਕਿ ਸਾਡੇ ਤੇ ਬਹੁਤ ਸਾਰੇ ਜਿਹੜੇ ਹਮਲੇ ਆ, ਜਿਵੇਂ ਕਾਰਪੋਰੇਟ ਦੇ ਹਮਲਿਆਂ ਦੇ ਕਾਰਨ ਸਾਡੇ ਟੈਂਪਰੇਚਰ ਦੇ ਵਿੱਚ ਵਾਧਾ, ਵਾਤਾਵਰਣ ਦੇ ਵਿੱਚ ਵਿਗਾੜ। ਸੋ ਅਸੀਂ ਨਾਲ ਦੀ ਨਾਲ ਇਸ ਮੁਹਿੰਮ ਨੂੰ ਵਿੱਢਿਆ ਹੈਗਾ ਵੀ ਇੱਥੇ ਬੈਠੇ ਬੈਠੇ ਕਿਵੇਂ ਅਸੀਂ ਆਪਣੀ ਜ਼ਿੰਦਗੀ ਦੇ ਨਾਲ ਜੁੜੀਆਂ ਹੋਰ ਜਿਹੜੀਆਂ ਅਣਸਰਦੇ ਦੀਆਂ ਲੋੜਾਂ ਨੇ, ਉਹਨਾਂ ਨੂੰ ਪੂਰੀਆਂ ਕਰਨਾ ਹੈਗਾ। ਜਿਵੇਂ ਹੁਣ ਬਰਸਾਤ ਦਾ ਸਮਾਂ ਚੱਲ ਰਿਹਾ ਹੈ, ਇਸ ਬਰਸਾਤ ਦੇ ਸਮੇਂ ਦੇ ਦੌਰਾਨ ਰੁੱਖ ਲਾਉਣ ਦਾ ਬਹੁਤ ਵਧੀਆ ਢੁਕਵਾਂ ਸਮਾਂ ਹੈ। ਸੋ ਇਸ ਬਾਰਡਰ ਤੇ ਬੈਠੀਆਂ ਸਾਰੀਆਂ ਜਥੇਬੰਦੀਆਂ, ਦੋਨੋਂ ਮੋਰਚਿਆਂ ਨੇ ਫੈਸਲਾ ਕੀਤਾ ਹੈਗਾ ਕਿ ਆਪਾਂ ਅੱਜ ਇਸ ਸਟੇਜ ਦੀ ਸਮਾਪਤੀ ਤੋਂ ਬਾਅਦ ਪਿੱਛੇ ਜਿਹੜਾ ਲੰਗਰ ਹੈ, ਉਸ ਲੰਗਰ ਕੋਲੇ ਇਕੱਠੇ ਹੋ ਕੇ ਲੰਗਰ ਪਾਣੀ, ਚਾਹ ਪਾਣੀ ਛਕਣ ਤੋਂ ਬਾਅਦ ਰੁੱਖ ਨੇ ਜਿਹੜੇ ਉਹ ਲਾਉਣੇ ਹੈਗੇ ਆ। ਜਿਹੜਾ ਵਿਚਾਲੇ ਡਿਵਾਈਡਰ ਹੈਗਾ ਜਾਂ ਸਾਈਡਾਂ ਤੇ ਕਿਤੇ ਹੋਰ ਥਾਵਾਂ ਦੇ ਉੱਤੇ ਆਪਾਂ ਟੋਇਆਂ ਦਾ ਪਹਿਲਾਂ ਪ੍ਰਬੰਧ ਕੀਤਾ ਹੈਗਾ ਉਹਨਾਂ ਨੂੰ ਲਾਉਣ ਲਈ, ਰੁੱਖ ਆ ਜਿਹੜੇ ਉਹ ਪਹੁੰਚ ਚੁੱਕੇ ਹੈ। ਸੋ ਸਾਰੇ ਮੇਰੇ ਭੈਣ ਭਰਾਵਾਂ ਨੂੰ ਅਪੀਲ ਹੈ ਕਿ ਆਓ ਆਪਾਂ ਉਸ ਮੁਹਿੰਮ ਦਾ ਹਿੱਸਾ ਬਣੀਏ ਜਿਹੜੀ ਅੱਜ ਇਸ ਸ਼ੰਭੂ ਬਾਰਡਰ ਤੋਂ ਇੱਕ ਚੰਗਾ ਸੁਨੇਹਾ ਸਾਡੇ ਪੂਰੇ ਦੇਸ਼ ਵਾਸੀਆਂ ਨੂੰ, ਦੁਨੀਆ ਨੂੰ ਦਈਏ ਕਿ ਅਸੀਂ ਵਾਤਾਵਰਣ ਦੇ ਕਿੰਨੇ ਹਾਮੀ ਆ, ਕਿੰਨਾ ਵਾਤਾਵਰਣ ਨਾਲ ਪਿਆਰ ਕਰਦੇ ਆ, ਪਰ ਸਾਡੀਆਂ ਸਰਕਾਰਾਂ ਇਹ ਕਾਰਪੋਰੇਟ ਦੇ ਮੁਨਾਫਿਆਂ ਨੂੰ ਸੁਰੱਖਿਅਤ ਕਰਨ ਲਈ ਲੱਖਾਂ ਕਰੋੜਾਂ ਰੁੱਖ ਨੇ ਜਿਹੜੇ, ਦਰਖਤ ਨੇ ਜਿਹੜੇ ਸੌ ਸਾਲ ਤੋਂ ਲੱਗੇ ਹੋਏ ਆ, ਸੜਕਾਂ ਤੋਂ ਕੱਟੇ ਜਾ ਰਹੇ ਆ। ਇੱਥੇ ਵਾਤਾਵਰਣ ਦੇ ਵਿੱਚ ਸਮੱਸਿਆ ਖੜੀਆਂ ਕੀਤੀਆਂ ਜਾ ਰਹੀਆਂ ਨੇ। ਸੋ ਇਹ ਮੈਸੇਜ ਦੇਣ ਲਈ ਆਪਾਂ ਰਲ ਮਿਲ ਕੇ ਸਾਰੇ ਇਸ ਮੁਹਿੰਮ ਨੂੰ ਅੱਗੇ ਤੋਰੀਏ, ਜਿਹਦੇ ਨਾਲ ਉਹ ਗੱਲਾਂ ਪੂਰੀਆਂ ਹੋਣ ਕਿਤੇ ਨਾ ਕਿਤੇ ਕਿ ਇੱਕ ਰੁੱਖ ਸੌ ਸੁੱਖ। ਆਓ ਆਪਾਂ ਰਲ ਮਿਲ ਕੇ ਇਦੂੰ ਬਾਅਦ, ਸਟੇਜ ਦੀ ਸਮਾਪਤੀ ਤੋਂ ਬਾਅਦ ਇਸ ਕਾਰਜ ਨੂੰ ਪੂਰਾ ਕਰੀਏ। ਸੋ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅੱਜ ਦੀ ਸਟੇਜ ਦੇ ਇਸ ਪੰਡਾਲ ਦੇ ਵਿੱਚ ਆ ਕੇ ਵੱਡੀ ਪੱਧਰ ਤੇ ਹਾਜ਼ਰੀ ਭਰੀ ਹੈਗੀ ਹੈ। ਦੂਜੇ ਪਾਸੇ ਜਿਹੜੀਆਂ ਲੰਗਰ ਦੀਆਂ ਸੇਵਾਵਾਂ ਦੇ ਰਹੀਆਂ ਸੰਸਥਾਵਾਂ ਨੇ ਲਗਾਤਾਰ, ਉਹਨਾਂ ਦਾ ਵੀ ਧੰਨਵਾਦ। ਜਾਂ ਸਾਡੇ ਭਰਾਵਾਂ ਨੇ, ਜਿਵੇਂ ਮੇਰੇ ਤੋਂ ਪਹਿਲੇ ਬੁਲਾਰੇ ਅਨਾਉਂਸ ਕਰਕੇ ਗਏ ਹੈ ਕਿ ਇੱਥੇ ਹਵਾ ਦੇ ਪ੍ਰਬੰਧ ਲਈ, ਬੈਠਣ ਦੇ ਵਿੱਚ ਗਰਮੀ ਦੀ ਦਿੱਕਤਾਂ ਆਉਂਦੀਆਂ, ਪੱਖਿਆਂ ਦੀ ਸੁਵਿਧਾ ਦਾ ਪ੍ਰਬੰਧ ਕੀਤਾ ਹੈਗਾ, ਵਿਵਸਥਾ ਕੀਤੀ ਹੈਗੀ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਸੋ ਮੈਂ ਆਪਣੀ ਗੱਲ ਸਮਾਪਤ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।